ਜ਼ਰੂਰ ਮਿਲੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਹੀ ਅੰਮ੍ਰਿਤਸਰ ਦੇ ਵਿੱਚ ਹਨੇਰਾ ਹੋ ਗਿਆ ਤੇ ਇਹ ਤਸਵੀਰਾਂ ਕਿ ਤੇਜ਼ ਹਵਾਵਾਂ ਚੱਲੀਆਂ ਨੇ। ਬੀਤੇ ਦਿਨੀ ਪੰਜਾਬ ਦੇ ਤੇ ਉੱਤਰ ਭਾਰਤ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਉਹ ਹਨੇਰੀ ਤੂਫਾਨ ਨੇ, ਜਿਹੜਾ ਝੱਖੜ ਨੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਵੀ ਕੀਤਾ ਸੀ, ਪਰ ਬਾਰਿਸ਼ ਹੋਈ ਤੇ ਉਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਸੀ। ਤੇ ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਹਨੇਰੀ ਜਿਹੜੀ ਹੈ ਉਹ ਆਈ ਹੈ ਤੇ ਲੋਕਾਂ ਨੂੰ ਤਪਦੀ ਗਰਮੀ ਤੋਂ ਰਾਹਤ ਵੀ ਮਿਲੀ ਹੈ। ਸੋ ਇਹ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਦਿਨ ਵੇਲੇ ਹੀ ਕਾਲੇ ਬੱਦਲਾਂ ਨੇ ਰਾਤ ਵਰਗਾ ਮੌਸਮ ਜਿਹੜਾ ਉਹ ਸਿਰਜ ਦਿੱਤਾ, ਰਾਤ ਵਰਗਾ ਮਾਹੌਲ ਆ ਜਿਹੜਾ ਉਹ ਸਿਰਜ ਦਿੱਤਾ। ਲੋਕਾਂ ਨੂੰ ਹਾਲਾਂਕਿ ਤਪਦੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਆ, ਬਾਰਿਸ਼ ਹੋਈ ਹੈ ਤੇ ਅਸਮਾਨ ਤੋਂ ਬੱਦਲ ਜਿਹੜੇ ਆ ਉਹ ਵਰਸੇ ਨੇ ਤੇ ਜੋ ਲੋਕ ਗਰਮੀ ਤੋਂ ਪਰੇਸ਼ਾਨ ਸੀ, ਤਪਦੀ ਗਰਮੀ ਤੋਂ, ਉਹਨਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਪਿਛਲੇ ਦਿਨੀ ਵੀ ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਹੋਈ ਸੀ। ਤੇ ਹਰਮੀਤ ਮੇਰੇ ਨਾਲ ਇਸ ਵੇਲੇ ਮੇਰੇ ਸਹਿਯੋਗੀ ਜੁੜੇ ਹੋਏ ਨੇ। ਹਰਮੀਤ, ਅੰਮ੍ਰਿਤਸਰ ਬਾਰੇ ਜਾਣਕਾਰੀ ਜ਼ਰੂਰ ਦਿਓ, ਇਸ ਵੇਲੇ ਕਿੱਦਾਂ ਦੇ ਹਾਲਾਤ ਨੇ, ਮੌਸਮ ਜਿਹੜਾ ਤਬਦੀਲ ਹੋਇਆ ਉਸ ਤੋਂ ਬਾਅਦ?
ਬਲਦੀਪ, ਇਸ ਵੇਲੇ ਦੀ ਤਸਵੀਰ ਦੇਖੀਏ ਤਾਂ ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਕਿ ਲਗਾਤਾਰ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਸੀ, ਹੀਟ ਵੇਵ ਦੇ ਨਾਲ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਆ ਰਹੀਆਂ ਸਨ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਪਲ ਪਲ ਤੇ ਜਿਹੜੀ ਅਪਡੇਟ ਹੈ ਜਾਂ ਗਾਈਡਲਾਈਨਸ ਹੈ ਉਹ ਜਾਰੀ ਕੀਤੀ ਜਾ ਰਹੀ ਸੀ ਕਿ ਕਿਵੇਂ ਆਪਣਾ ਖਿਆਲ ਰੱਖਣਾ, ਕਿਉਂਕਿ ਹੀਟ ਵੇਵ ਦੇ ਕਰਕੇ ਕਈਆਂ ਨੂੰ ਬਿਮਾਰੀਆਂ ਜਿਹੜੀਆਂ ਨੇ ਉਹ ਜ਼ਰੂਰ ਲੱਗਦੀਆਂ ਨੇ ਔਰ ਕਈ ਵਾਰ ਜ਼ਰੂਰ ਦੇਖੀਏ ਤਾਂ ਹੀਟ ਵੇਵ ਦੇ ਕਰਕੇ ਕਈ ਜਾਨਾਂ ਵੀ ਜਾਂਦੀਆਂ ਨੇ, ਲੂ ਲੱਗਣ ਦਾ ਖਤਰਾ ਹੋ ਜਾਂਦਾ ਹੈ। ਸੋ ਜਿਸ ਕਰਕੇ ਹਰੇਕ ਨੂੰ ਇਹ ਅਪੀਲ ਸੀ ਕਿ ਘਰਾਂ 'ਚ ਰਹੋ ਜਦੋਂ ਜ਼ਿਆਦਾ ਤੇਜ਼ ਧੁੱਪ ਹੋਵੇ ਔਰ ਮੌਸਮ 46 ਡਿਗਰੀ ਤੱਕ ਵੀ ਪਹੁੰਚ ਗਿਆ ਸੀਗਾ, ਜਿਸ ਕਰਕੇ ਗਰਮੀ ਜਿਹੜੀ ਹੈ ਆਪਣਾ ਕਹਿਰ ਦਿਖਾਉਂਦੀ ਨਜ਼ਰ ਆਈ ਹੈ। ਪਰ ਫਿਲਹਾਲ ਹੁਣ ਹਾਲੀ ਦੀ ਗੱਲ ਕਰੀਏ ਤਾਂ 5:30 ਵਜੇ ਤੋਂ ਇਹ ਤੇਜ਼ ਹਵਾਵਾਂ, ਹਨੇਰੀਆਂ ਜੋ ਵਗ ਰਹੀਆਂ ਨੇ, ਜਿਸ ਵਿੱਚ ਦੇਖੀਏ ਤਾਂ ਇਹ ਝੱਖੜ ਦਾ ਦ੍ਰਿਸ਼ ਹੈ। ਹੁਣ ਤੇਜ਼ ਬਰਸਾਤ ਜਿਹੜੀ ਹੈ ਉਹ ਹੋ ਰਹੀ ਹੈ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਗਰਮੀ ਅੰਮ੍ਰਿਤਸਰ ਦੇ ਵਿੱਚ ਪੈਂਦੀ ਹੈ, ਸਭ ਤੋਂ ਜ਼ਿਆਦਾ ਸਰਦੀ ਅੰਮ੍ਰਿਤਸਰ ਦੇ ਵਿੱਚ ਪੈਂਦੀ ਹੈ, ਜਿਸ ਕਰਕੇ ਹਰੇਕ ਵਾਰ ਅੰਮ੍ਰਿਤਸਰ ਦੀ ਖਾਸ ਜਿਹੜੀ ਇਹ ਤਸਵੀਰ ਰਹਿੰਦੀ ਹੈ ਔਰ ਇਹ ਤਸਵੀਰ ਇਸ ਵੇਲੇ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਹੁਣ ਤੇਜ਼ ਬਰਸਾਤ ਦੇ ਨਾਲ ਇਸ ਵੇਲੇ ਮੌਸਮ ਤੋਂ ਰਾਹਤ ਜਿਹੜੀ ਹੈ, ਗਰਮੀ ਤੋਂ ਰਾਹਤ ਜਿਹੜੀ ਉਹ ਮਿਲੀ ਹੈ। ਮੌਸਮ ਤਬਦੀਲ ਹੋਇਆ, ਤਬਦੀਲੀ ਮੌਸਮ ਦੇ ਵਿੱਚ ਆਈ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਅੱਜ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਅਲਰਟ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਮੌਸਮ ਵਿਭਾਗ ਦਾ ਇਹ ਕਹਿਣਾ ਸੀ ਕਿ ਅੱਜ ਤੇਜ਼ ਹਵਾਵਾਂ ਤੇ ਬਰਸਾਤ ਦੇ ਜਿਹੜੇ ਅਸਾਰ ਹੈ ਉਹ ਦੇਖੇ ਜਾ ਰਹੇ ਹੈ। ਸੋ ਜਿਸ ਕਰਕੇ ਵੱਖ-ਵੱਖ ਥਾਵਾਂ ਤੇ ਜਿੱਥੇ ਬਰਸਾਤ ਹੋ ਰਹੀ ਹੈ, ਅੰਮ੍ਰਿਤਸਰ ਨਾਲ ਤਰਨਤਾਰਨ,
ਅੱਛਾ ਹਰਮੀਤ, ਫਿਲਹਾਲ ਬਾਰਿਸ਼ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ?
ਅੰਮ੍ਰਿਤਸਰ ਦੇ ਵਿੱਚ ਬਲਦੀਪ ਕਾਫੀ ਤੇਜ਼ ਬਾਰਿਸ਼ ਹੋ ਰਹੀ ਹੈ ਔਰ ਹਵਾਵਾਂ ਵੀ ਤੇਜ਼ ਚੱਲ ਰਹੀਆਂ ਨੇ, ਹਵਾਵਾਂ ਵੀ ਚੱਲ ਰਹੀਆਂ ਨੇ, ਨਾਲ ਬਾਰਿਸ਼ ਵੀ ਹੋ ਰਹੀ ਹੈ ਔਰ ਮੌਸਮ ਇਸ ਵੇਲੇ ਪੂਰਾ ਠੰਡਾ ਹੋ ਚੁੱਕਿਆ ਹੈ। ਮੈਂ ਜਿਵੇਂ ਜ਼ਿਕਰ ਕੀਤਾ ਸੀਗਾ ਕਿ 46 ਡਿਗਰੀ ਤੱਕ ਮੌਸਮ ਪਹੁੰਚ ਗਿਆ ਸੀ, ਪਰ ਹੁਣ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ 38 ਡਿਗਰੀ ਤੱਕ ਜਿਹੜਾ ਪਹੁੰਚਿਆ। ਕੁਛ ਜਿਹੜੀ ਕਮੀ ਹੈ ਉਹ ਪਾਰੇ ਦੇ ਵਿੱਚ ਆਈ ਹੈ, ਤਾਂ ਟੈਂਪਰੇਚਰ ਦੇ ਵਿੱਚ ਆਈ ਹੈ, ਜਿਸ ਕਰਕੇ ਹੁਣ ਅੰਮ੍ਰਿਤਸਰ ਵਿੱਚ ਜਿਹੜਾ ਮੌਸਮ ਹੈ ਉਹ ਸਭ ਤੋਂ ਖੂਬਸੂਰਤ ਮੌਸਮ ਹੋ ਚੁੱਕਿਆ, ਖੁਸ਼ਨੁਮਾ ਮੌਸਮ ਹੋ ਚੁੱਕਿਆ, ਜਿੱਥੇ ਇਸ ਵੇਲੇ ਹਰਿਮੰਦਰ ਸਾਹਿਬ ਸੰਗਤਾਂ ਵੀ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ, ਉੱਥੇ ਹੀ ਸੰਗਤਾਂ ਜਿਹੜੀਆਂ ਇਸ ਬਰਸਾਤ, ਇਸ ਹਵਾਵਾਂ ਤੋਂ ਕਾਫੀ ਜਿਹੜਾ ਠੰਡਕ ਮਹਿਸੂਸ ਕਰ ਰਹੀਆਂ ਨੇ। ਔਰ ਨਾਲ ਹੀ ਆਵਾਜਾਈ ਜਿਹੜੀ ਹੈ, ਜਦੋਂ ਤੇਜ਼ ਹਨੇਰੀ ਚੱਲੀ ਹੈ, ਪੂਰੀ ਜਿਹੜੀ ਸੜਕਾਂ ਤੇ ਧੂੜ ਉੱਡੀ ਹੈ, ਜਿਸ ਨਾਲ ਲੋਕਾਂ ਨੂੰ ਇਹ ਧੂੜ ਤੋਂ ਪਰੇਸ਼ਾਨੀ ਹੋਈ, ਪਰ ਇਹ ਖੁਸ਼ੀ ਸੀ ਕਿ ਗਰਮੀ ਜਿਹੜੀ ਹੈ ਉਸ ਤੋਂ ਰਾਹਤ ਮਿਲੀ ਹੈ। ਸੋ ਮੌਸਮ ਠੰਡਾ ਹੋਇਆ, ਬਰਸਾਤ ਹੁਣ ਤੇਜ਼ ਸ਼ੁਰੂ ਹੋਈ ਹੈ, ਹੁਣ ਇਹ ਬਰਸਾਤ, ਪਰ ਫਿਲਹਾਲ ਬਰਸਾਤ ਵੀ ਹੈ ਤੇ ਨਾਲ ਹਨੇਰੀ ਵੀ ਹੈ, ਜਿਸ ਕਰਕੇ ਮੌਸਮ ਇਸ ਵੇਲੇ ਖੁਸ਼ਨੁਮਾ ਹੋ ਚੁੱਕਿਆ ਹੈ।
ਸੋ ਬਾਰਿਸ਼ ਹਰਮੀਤ ਦੀ ਜੇ ਗੱਲ ਕਰੀਏ ਤਾਂ ਇਕੱਲੇ ਅੰਮ੍ਰਿਤਸਰ ਦਾ ਇਲਾਕਾ ਜਾਂ ਨਾਲ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਇਸ ਵੇਲੇ ਮੌਸਮ ਇਦਾਂ ਦਾ ਹੀ ਬਣਿਆ ਹੋਇਆ?
ਫਿਲਹਾਲ ਬਲਦੀਪ, ਜੇ ਗੱਲ ਕਰੀਏ ਤਾਂ ਇਸ ਵੇਲੇ ਅੰਮ੍ਰਿਤਸਰ ਦੇ ਨਾਲ ਨਾਲ ਤਰਨਤਾਰਨ ਅਤੇ ਹੋਰ ਬਾਕੀ ਵੱਖ ਥਾਵਾਂ ਤੇ ਜਿਹੜੀ ਬਰਸਾਤ ਹੈ ਉਹ ਪੈਣੀ ਸ਼ੁਰੂ ਹੋਈ ਹੈ, ਪਰ ਜਿਹੜੀ ਹਨੇਰੀ ਸੀਗੀ ਉਹ ਆਸ-ਪਾਸ ਜਿੱਥੇ ਅੰਮ੍ਰਿਤਸਰ, ਬਿਆਸ, ਤਰਨਤਾਰਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ, ਜਿਵੇਂ ਬਟਾਲਾ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਤੇ ਇਹਨਾਂ ਪਾਸੇ ਵੀ ਜਿਹੜੀ ਬਰਸਾਤ ਹੈ, ਹਨੇਰੀ ਹੈ, ਇਹ ਦੇਖਣ ਨੂੰ ਮਿਲੀ ਹੈ ਕਈ ਕਈ ਥਾਵਾਂ ਤੇ। ਔਰ ਅੰਮ੍ਰਿਤਸਰ ਦਾ ਇਸ ਵੇਲੇ ਦਾ ਇਹ ਦ੍ਰਿਸ਼ ਹੈ, ਕਿਉਂਕਿ 5:30 ਵਜੇ ਦਾ ਸਮਾਂ ਸੀਗਾ ਜਦੋਂ ਪੂਰਾ ਘੁੱਪ ਹਨੇਰਾ ਹੋਇਆ, ਇਸ ਤਰ੍ਹਾਂ ਲੱਗਿਆ ਕਿ ਜਿਵੇਂ ਰਾਤ ਦੇ ਜਾਂ ਸ਼ਾਮ ਤੋਂ ਬਾਅਦ ਦੇ 8 ਵਜੇ ਹੁੰਦੇ ਆ। ਪਰ ਫਿਲਹਾਲ ਅਜੇ ਜਿਹੜਾ ਸਮਾਂ 6:10 ਹੀ ਹੋਇਆ, ਕਿਉਂਕਿ ਅੱਧਾ ਘੰਟਾ ਪਹਿਲਾਂ ਤੋਂ ਲੈ ਕੇ ਹੁਣ ਤੱਕ ਇਸ ਤਰ੍ਹਾਂ ਦਾ ਮੌਸਮ ਹੋ ਚੁੱਕਿਆ ਕਿ ਜਿਵੇਂ ਘੁੱਪ ਹਨੇਰਾ ਹੋਇਆ ਹੋਵੇ, ਤਾਂ ਸਮੇਂ ਦਾ ਪਤਾ ਨਹੀਂ ਲੱਗ ਰਿਹਾ ਕਿ ਇਸ ਵੇਲੇ ਕੀ ਸਮਾਂ ਹੋਏਗਾ। ਬਰਸਾਤ ਹੈ ਔਰ ਹਨੇਰੀ ਜਿਹੜੀ ਹੈ ਲਗਾਤਾਰ ਚੱਲਦੀ ਹੈ।
ਅੱਛਾ ਹਰਮੀਤ, ਇਹ ਵੀ ਇਸ ਮੌਸਮ ਦੇ ਵਿੱਚ ਜਾਂ ਇਸ ਵਾਰ ਦੇਖਣ ਨੂੰ ਮਿਲ ਰਿਹਾ ਗਰਮੀਆਂ ਦੇ ਵਿੱਚ ਕਿ ਥੋੜੇ ਦਿਨ ਜੇਕਰ ਗਰਮੀ ਪੈਂਦੀ ਹੈ, 2-4 ਦਿਨ ਜੇਕਰ ਜ਼ਿਆਦਾ ਹੀਟ ਜਿਹੜੀ ਹੈ ਹੁੰਦੀ ਹੈ, ਤਾਂ ਫਿਰ ਬਾਰਿਸ਼ ਜਿਹੜੀ ਹੈ ਉਹ ਪੈ ਜਾਂਦੀ ਹੈ, ਯਾਨੀ ਕਿ ਬਹੁਤਾ ਇੰਤਜ਼ਾਰ ਐਤਕੀ ਲੋਕਾਂ ਨੂੰ ਕਰਨਾ ਨਹੀਂ ਪੈ ਰਿਹਾ। ਕੁਝ-ਕੁਝ ਵਕਫੇ ਤੋਂ ਬਾਅਦ ਬੱਦਲ ਜਿਹੜੇ ਨੇ ਉਹ ਮਿਹਰਬਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਜ਼ਰੂਰ, ਕਿਉਂਕਿ ਇਸ ਦੇ ਨਾਲ ਦੇਖੀਏ ਤਾਂ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਪ੍ਰਸਿੱਧ ਤੇ ਸਭ ਤੋਂ ਪੁਰਾਤਨ ਜਿਹੜਾ ਮੇਲਾ ਹੈ ਉਹ ਵੀ ਲੱਗਦਾ ਰਿਹਾ ਮਾਂ ਭੱਦਰਕਾਲੀ ਦਾ। ਉਹ ਦਿਨਾਂ ਦੇ ਵਿੱਚ ਵੀ ਬਰਸਾਤ ਤੇ ਝੱਖੜ ਹਨੇਰੀ ਇਸ ਤਰ੍ਹਾਂ ਦੇਖੀ ਜਾਂਦੀ ਹੈ। ਸੋ ਜਿਨ੍ਹਾਂ ਦੀ ਆਸਥਾ ਜਿਹੜੀ ਉਸ ਪਾਸੇ ਹੈ ਤਾਂ ਜ਼ਰੂਰ ਉਹ ਇਹ ਵੀ ਜ਼ਿਕਰ ਕਰ ਰਹੇ ਨੇ ਕਿ ਜਦੋਂ ਮੇਲਾ ਹੋਵੇ ਤਾਂ ਇਹ ਹਨੇਰੀ ਜਾਂ ਮੀਂਹ ਨਾ ਪਵੇ ਤਾਂ ਇੱਦਾਂ ਹੋ ਨਹੀਂ ਸਕਦਾ। ਪਰ ਫਿਲਹਾਲ ਜਦੋਂ ਹੀਟ ਵੇਵ ਦੀ ਗੱਲ ਕਰੀਏ ਤਾਂ ਜਦੋਂ ਉਹ ਵੀ ਅੱਤ ਹੋ ਜਾਂਦੀ ਹੈ, ਜਿਸ ਕਰਕੇ ਲੋਕ ਇੰਤਜ਼ਾਰ ਕਰਦੇ ਨੇ ਕਿ ਕਦੋਂ ਬੱਦਲ ਬਣਨਗੇ, ਕਦੋਂ ਧੁੱਪ ਹਟੇਗੀ, ਕਿਉਂਕਿ ਧੁੱਪ ਇਸ ਕਦਰ ਹੁੰਦੀ ਹੈ ਜਦੋਂ ਅਸੀਂ ਬਾਈਕ ਤੇ ਹੋਈਏ ਜਾਂ ਅਸੀਂ ਪੈਦਲ ਵੀ ਬਾਹਰ ਨਿਕਲੀਏ, ਏਸੀ ਤੋਂ ਬਾਹਰ ਨਿਕਲੀਏ, ਤਾਂ ਉਦੋਂ ਹੀਟ ਵੇਵ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਗਰਮੀ ਹੈ ਉਹ ਪੈ ਰਹੀ ਹੈ। ਸੋ ਲੂ ਲੱਗਣ ਦਾ ਡਰ ਹੈ, ਜਿਸ ਤਰ੍ਹਾਂ ਬਾਕੀ ਡੀਹਾਈਡਰੇਸ਼ਨਸ ਹੈ, ਉਸ ਤਰ੍ਹਾਂ ਦੇ ਜਿਹੜੀਆਂ ਕਈ ਐਸੀਆਂ ਬਿਮਾਰੀਆਂ ਨੇ ਉਸ ਤੋਂ ਬਚਣ ਵਾਸਤੇ ਮੌਸਮ ਵਿਭਾਗ ਦੇ ਵੱਲੋਂ ਅਤੇ ਸਿਹਤ ਵਿਭਾਗ ਦੇ ਵੱਲੋਂ ਵੀ ਵੱਖ-ਵੱਖ ਤੇ ਅਲਰਟ ਜਾਰੀ ਕੀਤੇ ਜਾਂਦੇ ਆ। ਸਿਹਤ ਵਿਭਾਗ ਦੇ ਵੱਲੋਂ ਜਿਹੜੀਆਂ ਗਾਈਡਲਾਈਨਸ ਜਾਰੀ ਕੀਤੇ ਜਾਂਦੀਆਂ ਨੇ ਕਿ ਕਿਵੇਂ ਆਪਣਾ ਖਿਆਲ ਰੱਖਣਾ, ਕਿਵੇਂ ਗਰਮੀ ਤੋਂ ਬਚਿਆ ਜਾਵੇ। ਪਰ ਫਿਲਹਾਲ ਹੁਣ ਇਸ ਵੇਲੇ ਦੇਖੀਏ ਤਾਂ ਗਰਮੀ ਤੋਂ ਕਾਫੀ ਰਾਹਤ ਹੈ।
ਔਰ ਇਸ ਗਰਮੀ ਤੋਂ ਰਾਹਤ ਤੋਂ ਬਾਅਦ ਲੋਕਾਂ ਦੇ ਚਿਹਰੇ ਜਿਹੜੀ ਹੈ, ਚਿਹਰੇ ਤੇ ਖੁਸ਼ੀ ਆਈ ਹੈ। ਚਿਹਰੇ ਜਿਹੜੇ ਮੁਰਝਾ ਗਏ ਸੀਗੇ, ਹੁਣ ਉਹਨਾਂ ਚਿਹਰਿਆਂ ਤੇ ਖੁਸ਼ੀ ਹੈ ਕਿਉਂਕਿ ਬਰਸਾਤ ਤੇਜ਼ ਹੈ। ਹੁਣ ਇਹ ਬਰਸਾਤ ਕਦੋਂ ਤੱਕ ਹੁੰਦੀ ਹੈ ਤਾਂ ਇਹ ਵੀ ਦੇਖਣਾ, ਪਰ ਇਸ ਬਰਸਾਤ ਕਰਕੇ ਜਾਂ ਇਸ ਹਨੇਰੀ ਕਰਕੇ ਇਸ ਵੇਲੇ ਪੂਰੀ ਠੰਡਕ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋ ਸਕੀ ਹੈ, ਹਵਾਵਾਂ ਠੰਡੀਆਂ ਹੋ ਚੁੱਕੀਆਂ ਨੇ। ਤਾਂ ਇਹ ਇਸ ਵੇਲੇ ਦੀ ਖਾਸ ਤਸਵੀਰ ਹੈ।
ਤੇ ਹਰਮੀਤ, ਇੱਕ ਇਹ ਸੀਰੀਜ਼ ਜ਼ਰੂਰ ਦੱਸਿਓ ਕਿ ਪਿਛਲੇ ਦਿਨੀ ਵੀ ਆਪਾਂ ਦੇਖਿਆ ਸੀ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਹੀ ਮੌਸਮ ਜਿਹੜਾ ਠੰਡਾ ਹੋਇਆ ਸੀ, ਬਰਸਾਤ ਹੋਈ ਸੀ, ਹਨੇਰੀ ਆਈ ਸੀ ਤੇ ਉਸ ਤੋਂ ਬਾਅਦ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਕਿਹੜੇ ਇਲਾਕੇ ਨੇ ਅੰਮ੍ਰਿਤਸਰ ਦੇ ਜਿਹੜੇ ਨੀਵੇਂ ਨੇ ਔਰ ਜਿੱਥੇ ਪਾਣੀ ਭਰਨ ਦਾ ਜ਼ਿਆਦਾ ਖਤਰਾ ਰਹਿੰਦਾ ਹੈ ਜੇਕਰ ਬਾਰਿਸ਼ ਥੋੜੀ ਬਹੁਤੀ ਜ਼ਿਆਦਾ ਹੋ ਜਾਵੇ?
ਕਰੀਏ ਤਾਂ ਦਰਬਾਰ ਸਾਹਿਬ ਜਦੋਂ ਪਰਕਰਮਾ ਦੇ ਵਿੱਚ ਵੀ ਪਾਣੀ ਭਰਦਾ ਨਜ਼ਰ ਆਉਂਦਾ ਰਿਹਾ ਔਰ ਕਿਉਂਕਿ ਤੇਜ਼ ਬਰਸਾਤ ਦੇ ਕਰਕੇ ਜਦੋਂ ਨਿਕਾਸੀ ਜਿਹੜੀ ਹੈ ਉਹ ਨਹੀਂ ਹੁੰਦੀ ਤਾਂ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਹਰਮੰਦਰ ਸਾਹਿਬ ਦੇ ਆਸ-ਪਾਸ ਦੇ ਇਲਾਕੇ, ਜੈ ਸਿੰਘ ਚੌਂਕ, ਚਬੂਤਰਾ ਚੌਂਕ, ਇਸੇ ਦੇ ਨਾਲ ਨਾਲ ਗੁਰੂ ਬਾਜ਼ਾਰ, ਸ਼ਕਤੀ ਨਗਰ, ਇਹ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ ਜੋ ਨੀਵੇਂ ਨੇ, ਜਿੱਥੇ ਪਾਣੀ ਹਰ ਵਾਰ ਭਰਦਾ। ਜੇ ਬਰਸਾਤ ਲਗਾਤਾਰ 5-6 ਘੰਟੇ ਪੈਂਦੀ ਹੈ ਤਾਂ ਬਰਸਾਤ ਦੇ ਨਾਲ ਉਹ ਪਾਣੀ ਜਿਹੜਾ ਹਰ ਥਾਂ ਤੇ ਭਰਦਾ।
ਜੀ
ਔਰ ਹੈਰੀਟੇਜ ਸਟਰੀਟ ਦੀ ਤਸਵੀਰ ਵੀ ਅਸੀਂ ਹਰ ਵਾਰ ਦੇਖਦੇ ਹਾਂ ਕਿ ਕਿਵੇਂ ਪਾਣੀ ਉੱਥੇ ਭਰ ਜਾਂਦਾ, ਕਿਉਂਕਿ ਨਿਕਾਸੀ ਜਿਹੜੀ ਹੈ ਉਸ ਤਰੀਕੇ ਦੀ ਨਹੀਂ ਹੈ ਜਿਵੇਂ ਹੋਣੀ ਚਾਹੀਦੀ ਹੈ। ਔਰ ਲਗਾਤਾਰ ਦੇਖੀਏ ਤਾਂ ਆਸ-ਪਾਸ ਹੋਟਲਸ ਵੀ ਨੇ, ਕਾਫੀ ਜਿਹੜੀ ਲੋਕ ਵਸੋਂ ਜਿਹੜੀ ਘਟ ਰਹੀ ਹੈ, ਪਰ ਉੱਥੇ ਕਮਰਸ਼ੀਅਲ ਤਰੀਕੇ ਨਾਲ ਬਿਲਡਿੰਗ ਖੜੀ ਹੋ ਰਹੇ ਨੇ, ਜਿਸ ਕਰਕੇ ਪੁਰਾਣੀਆਂ ਪਾਈਪਲਾਈਨ ਨੇ, ਪੁਰਾਣੇ ਸੀਵਰੇਜ ਨੇ, ਸੋ ਨਿਕਾਸੀ ਦਾ ਪ੍ਰਬੰਧ ਹਲੇ ਸਹੀ ਤਰੀਕੇ ਨਾਲ ਨਹੀਂ ਹੋਇਆ, ਜਿਸ ਕਰਕੇ ਨੀਵੇਂ ਸ਼ਹਿਰਾਂ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਕਈ ਸੜਕਾਂ ਤੇ ਅਸੀਂ ਦੇਖੀਏ ਤਾਂ ਫਿਲਹਾਲ ਬਰਸਾਤ ਦੇ ਕਰਕੇ ਪਾਣੀ ਜਿਹੜਾ ਭਰਨਾ ਸ਼ੁਰੂ ਹੋਇਆ, ਪਰ ਅੰਮ੍ਰਿਤਸਰ ਦੇ ਵਿੱਚ ਖਾਸ ਗੱਲ ਕਰੀਏ ਤਾਂ 3-4 ਘੰਟੇ ਜਦੋਂ ਬਰਸਾਤ ਪੈਂਦੀ ਹੈ ਤਾਂ ਉਦੋਂ ਜਿਹੜਾ ਪਾਣੀ ਜ਼ਰੂਰ ਭਰਦਾ ਔਰ ਕੁਝ ਸਮੇਂ ਬਾਅਦ ਜ਼ਰੂਰ ਉਹ ਪਾਣੀ ਨਿਕਾਸ ਹੋ ਜਾਂਦਾ।
ਜੀ
ਪਰ ਫਿਲਹਾਲ ਨੀਵੇਂ ਸ਼ਹਿਰਾਂ ਤੱਕ ਇਹ ਪਾਣੀ ਹਰ ਵਾਰ ਭਰਦਾ ਔਰ ਇਸ ਵੇਲੇ ਬਰਸਾਤ ਤੇਜ਼ ਹੈ, ਲਗਾਤਾਰ ਬਰਸਾਤ ਜਿਹੜੀ ਉਹ ਪੈਂਦੀ ਨਜ਼ਰ ਆ ਰਹੀ ਹੈ, ਜਿਸ ਕਰਕੇ ਠੰਡ ਜਿਹੜੀ ਉਸ ਤਰ੍ਹਾਂ ਮਹਿਸੂਸ ਹੋ ਰਹੀ ਹੈ ਕਿਉਂਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ।
ਠੀਕ ਹੈ,
ਇਸ ਵੇਲੇ ਗਰਮੀ ਤੋਂ ਰਾਹਤ ਜਿਹੜੀ ਹੈ ਉਹ ਹੋ ਚੁੱਕੀ ਹੋਈ ਹੈ।
ਠੀਕ ਹੈ। ਸ਼ੁਕਰੀਆ ਹਰਮੀਤ ਜੁੜਨ ਦੇ ਲਈ ਤੇ ਤਮਾਮ ਜਾਣਕਾਰੀ ਸਾਡੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਬੇਹੱਦ ਸੁਹਾਵਣਾ ਅੰਮ੍ਰਿਤਸਰ ਦੇ ਵਿੱਚ ਹੋਇਆ ਹੋਇਆ, ਬਾਰਿਸ਼ ਜਿਹੜੀ ਹੈ।